ਲਓ ਜੀ, ਆ ਗਿਆ ਰੇ।
ਉਹ ਕੱਢ ਕੇ ਹੀ ਮਾਰੀ।
ਕੀ ਉਹ ਕਰਿਆ? ਗੱਡੀ ਬਾਹਰ ਕੱਢਿਆ। ਚੱਕ ਵੀ, ਚੁੱਕ ਥੈਲਾ, ਪਿੱਛੇ ਹੋ ਗਿਆ। ਹਾਂਜੀ, ਇੱਕ ਲਿਆਂਦੀ ਅੱਜ ਬੈਟਰੀ ਮੱਥੇ ਤੇ ਲਾਉਣ ਵਾਲੀ। ਬੜਾ ਔਖਾ ਹੁੰਦਾ ਸੀ ਰਾਤ ਨੂੰ ਨੱਕਾ ਲਾਉਣ ਲੱਗਿਆ। ਹੱਥ ਵਾਲੀ ਬੈਟਰੀ ਸਾਈਡ ਤੇ ਧਰ ਕੇ ਨੱਕਾ ਲਾਉਣਾ ਪੈਂਦਾ ਸੀ ਤੇ ਬੈਟਰੀ ਕਈ ਵਾਰੀ ਥੱਲੇ ਡਿੱਗ ਪੈਂਦੀ, ਪਾਣੀ 'ਚ ਡਿੱਗ ਪਈ ਇੱਕ ਵਾਰੀ। ਮੋਬਾਇਲ ਨਾਲ ਵੀ ਮੋਬਾਇਲ ਦਾ ਖਤਰਾ ਹੁੰਦਾ, ਪਾਣੀ 'ਚ ਨਾ ਡਿੱਗ ਜੇ। ਆਹ ਸਿਸਟਮ ਠੀਕ ਲੱਗਾ ਮੈਨੂੰ। ਆਪਣਾ ਸਿਰ ਤੇ ਲਾਓ, ਨੱਕਾ ਲਾਓ, ਜਿਵੇਂ ਮਰਜ਼ੀ, ਡਿੱਗਦੀ ਨਹੀਂ। ਉਤਾਂਹ ਨੂੰ ਕਰ ਲੈ, ਥੱਲੇ ਨੂੰ ਕਰ ਲੈ, ਤੈਨੂੰ ਮਰਜ਼ੀ ਉਤਾਂਹ ਨੂੰ ਕਰ। ਦੂਰ ਤੱਕ ਚਾਨਣ ਜਾਂਦਾ। ਬੜੀ ਦੂਰ ਤੱਕ ਲਾਈਟ ਜਾਂਦੀ ਹੈ। ਚੀਜ਼ ਵਧੀਆ ਹੈ, ਚਾਈਨਾ ਮੇਡ ਹੀ, ਗਰੰਟੀ ਕੋਈ ਨਹੀਂ ਇਹਦੀ। ਕਹਿੰਦਾ ਸੀ ਵੀ ਖਰਾਬ ਨਹੀਂ ਹੁੰਦੀ। ਜਿੰਨਾ ਟਾਈਮ ਕੱਢੇਗੀ ਉਨਾ ਸਹੀ। ਹੁਣ ਸਾਨੂੰ ਦੱਸੋ, ਤੁਹਾਨੂੰ ਮਤਲਬ ਗਰਮੀ ਘੱਟ ਲੱਗਦੀ, ਠੰਡ ਜ਼ਿਆਦਾ ਲੱਗਦੀ ਹੈ?
गर्मी कितनो रहेगा, कोई बात नहीं। हाँ, डॉक्टर साहब वीडियो बना।
ਹੈਂ, ਠੰਡ ਜ਼ਿਆਦਾ ਲੱਗਦੀ। ਫਿਰ ਇਹਦਾ ਮਤਲਬ ਮੀਂਹ ਪੈ ਕੇ ਮਾੜੀ ਗੱਲ ਹੋਈ ਕਿ ਚੰਗੀ ਗੱਲ ਹੋਈ ਹੈ?
ਨਾ, ਇਹ ਤਾਂ ਚੰਗਾ ਹੋ ਗਿਆ ਹੈ।
ਚੰਗਾ ਹੋ ਗਿਆ। ਅੱਛਾ, ਤੇ ਮੈਂ ਮਾਰਦਾ ਉਧਰ ਕੱਦੂ, ਉਧਰ ਬਾਅਦ ਮੇਰੀ ਲਾ ਦਿਓਗੇ?
लग जाएगा।
ਬੰਦੇ ਸਾਰੇ ਹੋ ਨਾ, ਦੂਜੇ ਬੰਦੇ ਕਿੱਥੇ ਜੇ?
सारे बंदा है, आता है बंदा।
ਅੱਛਾ, ਹੁਣ ਨਿਕਲਣਾ ਨਾ ਜਾਇਆ ਜੇ ਕਿਸੇ ਪਾਸੇ।
परसों कद्दू अपना भी निकल जाएगा।
ਬਸ ਠੀਕ ਹੈ, ਓਕੇ। ਰਾਤ ਮੀਂਹ ਪੈ ਗਿਆ ਵਧੀਆ ਤੇ ਲਾਈਟ ਵੀ ਐਨ ਟਿਕ ਕੇ ਚੱਲਦੀ ਪਈ ਏ। ਤੇ ਹੁਣ ਲੱਗੇ ਆ ਕੱਦੂ ਕਰਨ। ਭਰ ਗਿਆ ਸਾਡਾ ਕਿਆਰਾ। ਬਈ ਕਹਿੰਦੇ ਨੇ ਲਾ ਦਿਆਂਗੇ, ਕਰ ਲੈ ਕੱਦੂ।
ਆ ਹੁਣ ਲਾਈਟ ਜਗ ਪਈ ਏ, ਤੇ ਲੋੜ ਉਦੋਂ ਜਗਦੀ ਨਹੀਂ ਹੈਗੀ। ਆ ਮੇਰੇ ਹੈੱਡਫੋਨ ਲੈ ਕੇ ਆ। ਭੱਜਿਆ ਫਿਰ ਮਿੱਟੀ ਲਵਾਉਂਦੇ ਆ ਤੇਥੋਂ ਵੱਟਾਂ ਤੇ। ਪਰਨਾ ਪੁਰਨਾ ਬੰਨ ਲੈ, ਪਰਨਾ ਬੰਨ ਲੈ। ਲਓ ਜੀ, ਪਰਨਾ ਲੱਗੇ ਆ ਪਾਣ, ਮਾਰਦੇ ਕਰ। ਚੱਲ ਬਈ, ਕਰ ਬੈਕ ਪਾ ਦੇ। ਡੰਡਾ ਬਾਹਰ ਤਾਂ ਕਰ ਲਈ ਪਹਿਲਾਂ, ਡੰਡਾ ਤਾਂ ਕਰ ਲਈ। ਵੇ ਵੇ ਹੈ ਦਾ ਤੇਜ ਛੋਟੂ ਅਗਾਂ ਨੂੰ ਕਰ ਲੋ। ਹੱਥ ਨਾ ਦੇ ਲਈ ਓਏ, ਹੱਥ ਆ ਜਾਣਾ ਉਹਦਾ, ਰਹਿਣ ਦੇ। ਲੈ ਥੱਲੇ ਉਤਰ, ਮਾੜਾ ਜਿਹਾ ਅਗਾਂਹ ਨੂੰ ਕਰ ਲੈ ਓਏ, ਅਗਾਂਹ ਨੂੰ ਕਰ ਲੈ, ਅਗਾਂਹ ਨੂੰ ਥੱਲੇ ਕਰ ਇਹਨੂੰ, ਲਿਫਟ ਥੱਲੇ ਕਰ। ਚਲੋ, ਦਾ ਸਿਸਟਮ ਥੋੜਾ ਜਿਹਾ ਹਿੱਲਿਆ ਹੋਇਆ। ਚਲੋ ਵੀ ਪਿੱਛੇ ਹੋ।
ਲੱਗਿਆ ਦਵਾਈ ਮਾਰਨ ਕਬਾੜ ਵਾਲੀ, ਮਿੱਟੀ 'ਚ ਰਲਾ ਕੇ ਸੱਟਾ ਦੇਵਾਂਗੇ। ਕੱਲ੍ਹ ਲਾਈ ਸੀ, ਮੀਂਹ ਵਧੀਆ ਪੈ ਗਿਆ, ਠੰਡਾ ਮੌਸਮ ਹੈ, ਨਿਬੇੜ ਦਿੰਦੇ ਹਾਂ ਕੰਮ।